Welcome to Pendu Matt vlog. ਸਾਰਿਆਂ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਆਪਣਾ ਚੰਡੀਗੜ੍ਹ ਦਾ। ਤੇ ਮੈਂ ਤੁਹਾਡਾ Billa Mehraj. Welcome to Kikkar Singh vlog. ਅੱਜ ਆਪਾਂ ਸ਼ੂਟ ਕਰਾਂਗੇ Punjabi natak Muklawa, ਜਿਹਦਾ ਇੱਕੀਵਾਂ, ਬਾਈਵਾਂ, ਤੇਈਵਾਂ ਪਾਰਟ।
ਇਹ ਰੋ
ਤੇ ਅੱਜ ਆਪਣੀ ਆ ਟੀਮ ਸਾਰੀ
ਅਮਰਵੀਰ ਕੀ ਆਂਦਾ?
ਆ, ਭੂਆ ਜੀ ਤੇ ਆਪਣੇ ਟੀਮ ਮੈਂਬਰ ਆਏ ਹੋਏ ਸਾਰੇ।
ਹੈਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ, ਆ ਰਿਹਾ, ਆ ਰਿਹਾ।
ਸਤਿ ਸ਼੍ਰੀ ਅਕਾਲ।
ਹਾਂਜੀ ਬੇਬੇ ਜੀ, ਕੁਛ ਕਹਿਣਾ ਚਾਹੋਗੇ? ਇੱਧਰ ਹੀ ਕਰ ਗਏ। ਠੀਕ ਹੈ ਜੀ। ਹਾਂਜੀ ਬਾਈ ਜੀ, ਅੱਜ ਆਪਣਾ ਮੁਕਲਾਵਾ ਦਾ ਸ਼ੂਟ ਹੈ ਜੀ।
ਹਾਂ।
ਹਾਂਜੀ, ਇਹ ਕੁਛ ਕਹਿਣਾ ਚਾਹੋਗੇ ਜੀ?
ਬਿਲਕੁਲ ਹੈਗਾ। ਕਹਿਣਾ ਚਾਹਾਂਗਾ ਕਿ ਇੰਨੇ ਇੰਨੇ ਸੀਨ ਹੈ, ਪਹਿਲਾਂ ਸੀਨ ਕੰਪਲੀਟ ਕਰਨੇ ਆ, उसके बाद देखेंगे क्या होता है।
ਮੇਰਾ ਫੋਨ ਮੇਰਾ
हाँ जी मित्र।
ਸੀਨ ਚੈੱਕ ਕਰੀ ਜਾਂਦਾ ਬਾਈ। ਇੱਧਰ ਆਪਣੇ ਸਨੀ ਬਾਈ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਕਿਵੇਂ ਹੋ? ਗਰਮੀ ਬਹੁਤ ਆ।
ਰੋਟੀ ਖਾਈ ਨਾ?
ਮਜਬੂਰੀ ਦਾ ਨਾਂ ਸ਼ੁਕਰੀਆ।
ਹੂੰ ਹੂੰ ਠੀਕ ਆ।
ਖੀਰਾ ਖਾਂਦਾ ਸੀ ਮੈਂ, ਤੇ ਮਜਬੂਰੀ ਦਾ ਨਾਂ ਸ਼ੁਕਰੀਆ, ਕੰਮ ਕਰਨਾ ਪੈਂਦਾ ਗਰਮੀ 'ਚ, ਹਨਾ।
ਹੂੰ ਅਰੇ ਖੜਿਆਂ ਨੂੰ ਭਿੱਜੀ, ਖੜੇ ਖੜੇ ਭਿੱਜੀ ਜਾਂਦੇ ਆ।
ਚੁੱਲ੍ਹਾ ਖਾਓ ਰੋਟੀ, ਉਧਰਲੇ ਸੀਨ ਮੈਂ ਲੈ ਜਾਣਾ ਫੋਟੋ ਖਿੱਚ ਕੇ ਤੇ ਕਾਪੀ ਦੇ ਜਾਣਾ ਤੁਹਾਨੂੰ, ਠੀਕ ਹੈ? ਤੇ
ਬੇਬੇ ਕੱਲ ਤਾਂ ਨਹੀਂ ਬੁਖਾਰ ਜਿਹਾ ਹੋਇਆ, ਅੱਜ ਦੇਖੋ ਕਿਵੇਂ ਰਹੀ। ਅੱਜ ਆਖਿਆ ਫਿਰ ਮੈਂ ਲੈ ਕੇ ਜਾਊ ਇਹਨੂੰ ਕੋਲ।
ਆਇਓ ਜੀ, ਮੇਰੇ ਨਾਲ ਕਹਿਣਾ ਕਿਹਨੇ ਜਾਣਾ ਜੀ? ਚਲੀਏ ਜੀ।
ਸਨੀ, ਮੇਰਾ ਫੋਨ ਤਾਂ ਨਹੀਂ ਚੱਕ ਹੀ ਲੈਂਦਾ।
ਅਜੀਤ ਕੌਰ ਜੀ, ਤੁਹਾਨੂੰ ਪੁੱਛਿਆ ਜਾ ਰਿਹਾ ਉਧਰ।
ਹਾਂਜੀ ਹਾਂਜੀ।
ਹਾਂਜੀ, ਮੇਰਾ ਫੋਨ ਉਧਰ ਹੀ ਰਹਿ ਗਿਆ। ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਸੋ ਇੱਧਰ ਬਾਅਦ ਤੁਹਾਡੇ ਨਾਲ ਆਉਣਗੇ ਨਾ ਜੀ। ਹੂੰ, ਤੁਸੀਂ ਤਾਂ ਬਾਈ ਨਾਲ ਆਓਗੇ, ਆਪਾਂ ਚੱਲਦੇ ਭੂਆ ਜੀ।
ਹਾਏ, ਮੈਂ ਨਹੀਂ ਜਾਂਦੀ ਹੁਣ। ਹਾਂਜੀ ਹਾਂਜੀ।
ਚਲੋ ਬੇਬੇ ਚੱਲੀਏ।
ਮੇਰਾ ਇੱਧਰ ਸੀ ਬੇਟੇ।
ਬਾਈ ਆਉਂਦਾ ਸਕੂਟੀ ਤੇ ਆਰਟਿਸਟ ਨੂੰ ਲੈ ਕੇ ਨਾਲ। ਤੇ ਆਪਣਾ ਘਰ ਵੀ ਪੇਂਟ ਹੋ ਗਿਆ, ਇੱਧਰ ਲੋਕੇਸ਼ਨ ਵੀ ਪੇਂਟ ਹੋ ਗਈ।
हेलो जी, कैसे हो? ठीक हो?
ਤੇ ਤਾਂ
कैसा लग रहा है हमारा घर? ये हमारा नहीं, रेंटल घर है।
ਇਹ ਲੋਕੇਸ਼ਨ ਬਣ ਗਈ ਪੂਰੀ ਹੁਣ, ਪੂਰੀ ਟੌਪ ਦੀ। ਤੁਹਾਨੂੰ ਦਿਖਾਉਂਦੇ ਅੰਦਰ ਚੱਲ ਕੇ। ਇੱਧਰ ਬਾਈ ਅੱਗੇ ਕੰਮ ਕਰੀ ਜਾਂਦੇ ਆ। ਕੀ ਹਾਲ ਆ ਬਾਈ?
ਠੀਕ ਹੈ, ਠੀਕ ਹੈ।
ਤੇ ਇੱਧਰ ਚੱਲੀ ਜਾਂਦਾ ਹਜੇ। ਤੇ ਦੇਖੋ ਹੁਣ ਕਿੰਨਾ ਸੋਹਣਾ ਲੱਗਦਾ ਪੂਰਾ। ਲੋਕੇਸ਼ਨ ਦਿਖਾਉਂਦੇ ਤੁਹਾਨੂੰ ਪੂਰੀ। ਦੇਖੋ, ਪੁਰਾਣੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ, ਇੱਥੇ ਬਹੁਤ ਖਲਾਰਾ ਪਿਆ ਵਾ ਸੀਗਾ। ਆਹ ਦੇਖੋ ਹੁਣ ਪੂਰਾ ਚੁੱਲ੍ਹਾ ਵੀ ਸਾਫ਼ ਆ, ਉੱਧਰ ਸਿੰਕ ਵੀ, ਤੇ ਇੱਧਰੋਂ ਆਹ ਦੂਜੀ ਰਸੋਈ ਆ।
ਤੇ ਦੇਖੋ ਇਹ ਵੀ ਪਿਛਲਾ ਕੈਮਰਾ, ਇੱਥੇ ਜਗ੍ਹਾ ਛੱਡੀ ਹੋਈ ਆ। ਆਹ ਦੇਖੋ, ਧੂੰਆਂ ਕੱਢਣ ਵਾਲੇ ਆਕਸੀਜਨ ਵਾਸਤੇ। ਇਹ ਪੁਰਾਣੇ ਲੋਕ ਪੁਰਾਣੇ ਕੱਢ ਦਿੰਦੇ ਸੀ ਨਾ, ਪੁਰਾਣਾ ਘਰ ਪਾਇਆ ਹੋਇਆ। ਤੇ ਇੱਧਰ ਦੇਖੋ ਰੰਗ ਕੀਤਾ ਹੋਇਆ ਕਿੰਨਾ ਸੋਹਣਾ ਲੱਗਦਾ। ਹੂੰ ਹੁਣ ਆਪਾਂ ਚੱਲਦੇ ਹਾਂ ਦੂਜੇ ਕਮਰੇ 'ਚ, ਇੱਧਰ ਦਿਖਾਉਂਦੇ ਹਾਂ। ਦੇਖੋ ਜੀ ਗੇਟ, ਗੇਟ ਦੇਖੋ ਕਿੰਨੇ ਸੋਹਣੇ ਰੰਗ ਕੀਤੇ ਹੋਏ ਆ। ਤੇ ਇੱਧਰ ਸਾਡੇ ਸਾਰੇ ਆਰਟਿਸਟ ਬੈਠੇ ਆ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਪਿਆ ਹੁਣ ਕਮਰਾ। ਇੱਧਰ ਆਪਣੇ ਬਾਈ ਜੀ ਆ ਗਏ। ਕਿਵੇਂ?
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਅਸੀਂ ਲੱਗਦੇ ਹਾਂ ਸ਼ੂਟ ਕਰਨ। ਸਾਡਾ ਹੋ ਗਿਆ ਟਾਈਮ, ਰੋਟੀ ਪਾਣੀ ਖਾ ਲਈ, ਚਾਹ ਪਾਣੀ ਪੀ ਲਿਆ, ਬਸ ਹੁਣ ਕੰਮ ਤੇ ਲੱਗਦੇ।
ਤੇ ਹੁਣ ਲੋਕੇਸ਼ਨ ਕਿੰਨੀ ਵਧੀਆ ਲੱਗਦੀ ਹੈ ਨਾ ਜੀ ਰੰਗ ਕਰਕੇ।
ਲੋਕੇਸ਼ਨ ਬਹੁਤ ਸੋਹਣੀ ਬਣ ਗਈ। ਤੇ ਤੁਸੀਂ ਕਮੈਂਟਾਂ ਰਾਹੀਂ ਦੱਸਿਓ ਸਾਨੂੰ।
ਹੂੰ ਰੰਗ ਵਧੀਆ ਲੱਗਿਆ ਤੁਹਾਨੂੰ ਆਹ? ਰੰਗ ਵਧੀਆ ਲੱਗਦਾ ਜੀ ਆਹ ਕਰਿਆ ਵਾ। ਬੇਬੇ ਨੇ ਕਿਵੇਂ ਲਿਫਾਫਾ ਖੋਲ੍ਹ ਲਿਆ, ਕੀ ਭਾਲੀ ਨੇ ਬੇਬੇ? ਠੀਕ ਠੀਕ ਆ, ਮੈਂ ਵੀ ਪਾਵਾਂ ਚੱਪਲਾਂ, ਗਰਮੀ ਹੁੰਦੀ ਆ, ਮੁੜਕਾ ਬਹੁਤ ਆਉਂਦਾ ਫਿਰ। ਤੇ ਹੂੰ ਤੇ
ਇੱਥੋਂ ਦੇਖ ਲਓ ਤੁਸੀਂ, ਚੱਕ ਲਓ।
ਪੂਰਾ ਘਰ ਦੇਖੋ ਹੁਣ।
ਹੈਲੋ, ਹਾਂ ਬਾਈ ਆਉਂਗੇ।
ਇੱਧਰ ਹਜੇ ਪੇਂਟ ਕਰਨ ਵਾਲਾ ਪਿਆ। ਤੇ ਮਾਸੀ ਕੰਮ ਵਾਲਿਆਂ ਨੂੰ ਸਮਝਾਈ ਜਾਂਦੇ ਆ ਕਿ ਤੁਹਾਨੂੰ ਸੀਨ ਚ ਲੈਣਾ, ਐਕਟਿੰਗ ਕਰ ਲਓਗੇ। ਪੁੱਛਦੇ ਆ ਬਾਈ ਕੀ ਕਹਿੰਦਾ। ਕਿਉਂ ਬਾਈ, ਕਰ ਲੇਗਾ ਐਕਟਿੰਗ? ਬਾਈ ਨੂੰ ਪੁੱਛਦਾ ਮੈਂ ਕਿਹਾ ਕਰ ਲੂਗਾ ਐਕਟਿੰਗ?
ਕਰ ਲੂਗਾ।
ਕਹਿ ਕੇ ਹਟਿਆ ਬਾਈ ਪਹਿਲਾਂ, ਕਹਿੰਦਾ ਕਿਹੜੇ ਸੀਨ ਚ ਆਇਆ ਮੈਂ।
ਹਾਂ,
ਠੀਕ ਆ, ਹੁਣ ਦੇਖ ਲਈ ਆਹ ਬਲੌਗ ਚ ਆਏ, ਕਿੱਕਰ ਸਿੰਘ ਬਲੌਗ ਚ।
ਕਰ ਲਾਂਗੇ, ਕੋਈ ਨਹੀਂ, ਕਰਾ ਲਾਂਗੇ ਐਕਟਿੰਗ।
ਨਹੀਂ ਕਹਿਣਾ ਕੀ ਹੈ ਬਸ।
ਸਮਝਾਤਾ ਬਾਈ ਨੂੰ।
ਬਸ ਮੈਂ ਤੁਹਾਨੂੰ
ਸਮਝਾਤਾ।
ਹਾਂ,
ਪੁੱਛੂਗੀ ਭਾਈ ਕਿੰਨਾ ਕੁ ਰਹਿ ਗਿਆ ਘਰਾਂ ਤਾਂ ਥੋੜਾ ਜਿਹਾ ਰਹਿ ਗਿਆ। ਮੈਂ ਕਿਹਾ ਫਿਰ ਨਿਬੇੜ ਦਿਓ, ਬੈਠੇ ਕਰ ਦਿਓ। ਤੂੰ ਬਈ ਭਾਈ ਚਾਹ ਦੀ ਘੁੱਟ ਬੈਠਣਾ ਹੀ ਆ ਹਨਾ।
ਦੂਜਾ ਕਿੱਧਰ ਗਿਆ? ਕਿਉਂ ਬਾਈ, ਤੂੰ ਵੀ ਆਏਗਾ ਸੀਨ ਚ?
ਕੰਮ ਵਾਲਿਆਂ ਤੇ ਚਾਹ ਦੋ ਤਿੰਨ ਵਾਰੀ ਚਾਹੀਦੀ ਆ।
ਤੂੰ ਨਹੀਂ ਆਉਂਦਾ?
ਮੈਂ ਵੀ ਦੇਖਾਂ ਫਿਰ ਮੈਂ ਉਹਨਾਂ ਨਾਲ ਲੜਨਾ ਗਾਂਹ ਜਾਂਦੀ ਇਧਰੋਂ ਆਉਂਗੀ।
ਤੁਸੀਂ ਬਾਹਰ ਇਧਰੋਂ ਆਉਂਗੇ ਕਿ ਬਾਹਰੋਂ ਆਉਂਗੇ? ਇਧਰੋਂ ਆਉਂਗੇ।
ਹੂੰ ਤਿਆਰ ਆ ਬਾਈ?
ਬਾਈ ਤੂੰ ਬਹਿ ਜਾ ਨਹੀਂ, ਬਾਹਰ ਰੰਗ ਜਿਹੀ ਹੱਥ ਜਾਂ ਬਾਲਟੀ ਨੇੜੇ ਕਰ ਲਾ।
ਠੀਕ ਆ। ਮੋਟਰਸਾਈਕਲ ਪਾਸੇ ਕਰਾਂ।
ਹਾਂ, ਕਰਦੇ ਕਰ।
ਪਿੱਛੇ ਕਰਦੇ ਹੁਣ ਸੀਨ ਬਣਾ ਲਓ ਆਪਦੇ, ਜਿਹਦੇ ਨਹੀਂ ਲੱਗੀ ਉਹਨਾਂ ਦੇ ਚੱਲ।
ਚਾਰਜਰ ਬੈਗ 'ਚ ਹੋਊਗਾ ਬਾਈ ਦੇ 'ਚ, ਕਿੱਟ 'ਚ ਪਿਆ, ਕਿੱਟ ਪਈ ਪਿੱਛੇ।
ਓਕੇ। ਆ ਵੀ ਕਿੱਥੇ ਪਈ
ਤੇ ਰੋਟੀ ਦਾ ਹੋ ਗਿਆ ਟਾਈਮ, ਸਾਰੇ ਸੀਨ ਕਰਕੇ ਹੁਣ ਬੈਠੇ ਆ ਵਿਹਲੇ ਹੋ ਕੇ।
ਬੁਖਾਰ ਹੋਈ ਜਾਂਦਾ ਆ ਸਿਰ ਬੜਾ ਆ। ਨਹੀਂ, ਸਰਵਾਈਕਲ ਉੱਠੀ ਜਾਂਦਾ ਹੁਣ ਸੱਚ। ਹਾਂ, ਵਾਹ।
ਆਹ ਸਾਡੇ ਮੈਡਮ ਨਿਰਮਲ ਸ਼ੇ ਵਰਗੇ ਆ ਜਮਾਂ ਹੀ, ਉਹ ਵੀ
ਪਰ ਫੋਨ ਤੇ ਆਪਾਂ ਲਾ ਨਹੀਂ ਸਕਦੇ ਗੱਲ ਹਨਾ। ਪੁਰਾਣੇ
ਉਹ ਫੋਨ ਤੇ ਲਾਉਣੇ, ਫੋਨ ਤੇ ਲਾਉਣੇ ਹੁੰਦੇ ਆਪਾਂ ਇਹ ਤਾਂ ਫੋਨ ਤੇ ਸੀਨ ਤੇ ਲਾ ਸਕਦੇ, ਕੀ ਕਹਿਣਾ।
ਧਾਕੜ ਤੇ ਆਂਟੀ ਵੀ ਧਾਕੜ ਐਨਰਜੀ 'ਚ। ਤੇ ਉਹ ਬੇਬੇ ਜੀ ਆ, ਤੇ ਮੈਡਮ ਬਾਈ ਸਮਝਾਈ ਜਾਂਦਾ।
ਨਹੀਂ, ਸੀਨ ਬਣਦਾ ਹੀ ਨਹੀਂ ਨਾ, ਉਧਰ ਲੱਗ ਕੇ ਲੱਗੀ ਐਵੇਂ ਬਾਅਦ ਤੋਂ
ਝਾੜ ਦਾ ਕੈਮਰਾਮੈਨ ਸਾਡਾ
ਹਾਂ, ਆ ਜਾ ਹੁਣ।
ਲੱਗ ਜੂਗਾ। ਇੱਥੇ ਹੀ ਲਾਉਣੇ ਨਾ ਵੀ, ਇੱਥੇ ਲਾ।
ਹਾਂ, ਫਿਰ ਲਾ ਲਾ, ਫਿਰ ਵੱਧ ਸੀ ਨਿਕਲ ਜਾਣਾ।
ਬੈਲੈਂਸ ਨਹੀਂ ਬਣਿਆ ਸੀ ਮਾਮੂ।
ਲੈ ਕਰਦੇ ਕਰ ਦਿੱਤਾ ਹੁਣ ਬਾਈ ਦੀ ਸਿੱਧੀ।
ਬੈਲੈਂਸ ਇਧਰ ਬਣਿਆ ਕਿ ਉਹ ਹਾਲਾਤ ਤੇਰਾ ਪ੍ਰਤੀਕ ਜਿਹਾ ਹਟਾਤਾ ਪਰ ਬੜੂ ਹਰਜੀਤ ਹੋਰ ਇਹਨੂੰ ਤਾਂ ਇੱਕ ਪਾਸੇ ਚੱਕਦੀ ਆ।
ਮੇਰੇ ਤਾਂ ਹੱਥਾਂ 'ਚ ਨਹੀਂ ਆਈ ਤਾਂ ਹੁਣ।
ਮੇਰਾ ਸਰਵਾਈਕਲ ਹੋਇਆ ਪਿਆ ਹੁਣ, ਲੋਟ ਕਰਦੇ ਆ।
ਉਹ ਗੁੱਤ ਜੀ ਨਹੀਂ ਹੁੰਦੀ ਗਰਦਨ ਜੀ ਜਵਾਨੀ ਉਹ
ਉਹ ਉਹਦੇ ਇਹਦੇ ਐ ਥੋੜੀ ਹੁੰਦੀ ਆ ਮੰਮੀ, ਉਹ ਤਾਂ ਕਈ ਵਾਰ ਧੌਣ ਧੌਣ ਦੁਖਣ ਲੱਗ ਜਾਂਦੀ ਉਹਦੇ ਕਰਕੇ।
ਹਾਂ ਹਾਂ, ਟੇਢੀ ਟੇਢੀ ਹੋ ਜਾਂਦੀ ਜਾਂਦੀ ਆ।
ਹਾਂ, ਤਾਂ ਹੋਈ ਦੁਖਦੀ ਹੈ। ਹੋਰ ਮੋਣੇ
ਕਰਦੇ ਬਾਈ ਤੋਂ ਸਿੱਧੀ ਖਿੱਚ ਕੇ।
ਹਟ ਜਾਓ।
ਹੂੰ, ਮੈਨੂੰ ਦਿੰਦਾ ਬਈ ਪੈਸੇ, ਮੈਨੂੰ ਦਿੰਦਾ ਬਈ ਪੈਸੇ।
ਆ ਬੁੜੀਆਂ ਨੇ ਲੜ ਕੇ ਤਾਂ ਦਿਖਾ, ਆ ਬੁੜੀਆਂ ਲੜ ਕੇ ਹੁਣ ਦਮ ਲੈਂਦੀਆਂ ਨੇ।
ਆ ਸੌ ਰੁਪਈਆ ਹੈਗਾ, ਸੌ ਰੁਪਏ ਦੇ ਵਿੱਚ ਸਾਰਿਆਂ ਵਾਸਤੇ ਤਾਂ ਖਾਣਾ ਲੈ ਕੇ ਆਉਣਾਗਾ, ਨਾਲੇ ਬਰਫ਼ ਲੈ ਕੇ ਆਉਣੀ ਹੈ, ਨਾਲੇ ਇਹਦੇ ਵਿੱਚੋਂ ਦੁੱਧ ਲੈ ਕੇ ਆਉਣਾ, ਨਾਲੇ ਤੇਲ ਪਵਾ ਲਈ ਤੂੰ ਚੰਗਾ, ਤੇ ਜਿਹੜੇ ਬਾਕੀ ਬਚ ਗਏ ਉਹ ਮੈਨੂੰ ਫੜਾ ਦੀ ਤੂੰ।
ਠੀਕ ਆ।
ਉਹ ਲਿਆ ਕੇ ਫੜਾ।
ਉਹ ਜਮ੍ਹਾਂ ਹੀ ਕਰਾਇਆ ਉਹਨਾਂ ਖਾਤੇ 'ਚ ਆਉਂਦਾ ਹੋਇਆ ਤੁਹਾਡੇ ਵਾਲੇ 'ਚ। ਖਾਤਾ ਨੰਬਰ ਦੇ ਦਿਓ ਮੈਨੂੰ ਆਪਦਾ।
ਹਾਂ, ਉਹ ਉਹ ਖਾਤੇ 'ਚ ਜਮ੍ਹਾਂ ਕਰਾ ਕੇ ਆਉਣੇ ਆ, ਕਿਉਂਕਿ ਐਡਾ ਕਰੜਾ ਨੋਟ ਕੋਈ ਦਿੰਦਾ ਨਹੀਂ। ਦੇਖ ਤਾਂ ਸਹੀ, ਐ ਨਾ ਚੋਂ
ਹਾਂ, ਦੁੱਧ ਵਰਗਾ ਦੇ।
ਇਹ ਤਾਂ ਐਂ ਲੱਗਦਾ ਗਾਂਧੀ ਦੇ ਵੀ ਵਾਲ ਆਈ ਜਾਂਦੇ ਹੁੰਦੇ ਜਿਵੇਂ।
ਚਿੜੇ ਦੇ ਕੰਨ ਵਰਗਾ।
ਇੱਥੋਂ ਗੇੜਾ ਦੇ ਕੇ ਮੁੜਿਆ, ਸਾਰਾ ਕੁਛ ਹੀ ਆ ਜੂ, ਸੌ ਰੁਪਏ ਲਿਆ ਕੇ ਫੜਾ ਦਿਓ ਇਹਨਾਂ ਨੂੰ।
ਹਾਂ।
ਤੇ ਸਾਰਾ ਕੁਛ ਲਿਆਂਦਾ, ਚੱਕੋ ਬਾਕੀ ਪੈਸੇ।
ਨਹੀਂ,
ਕੁਛ ਨਹੀਂ ਕਰਨਾ, ਕੱਲੇ ਸਮੋਸੇ ਲਿਆ।
ਹੂੰ, ਠੀਕ ਆ।
ਓਕੇ ਕੰਮ, ਸਾਰੇ ਖਾਵਾਂਗੇ।
ਕਿੰਨੇ ਦਿੰਦੇ ਸਮੋਸਾ ਇੱਥੇ?
ਸੱਤ ਜਣੇ ਆਪਾਂ, ਪੰਦਰਾਂ ਦਾ ਇੱਕ ਸਮੋਸਾ ਹੈਗਾ।
ਸਮੋਸਾ ਕਿੰਨੇ? ਪੰਦਰਾਂ, ਠੀਕ ਆ।
ਪੰਦਰਾਂ ਦਾ ਗਲਤ ਹੈ।
ਹਾਂਜੀ, ਪੰਦਰਾਂ ਦਾ ਮਾਮੂ।
ਪੰਦਰਾਂ ਦਾ ਕਰਤਾ ਦਸ।
ਬ੍ਰੈਡ ਦੱਸ ਦਾ, ਫਿਰ ਦੱਸ ਦੇ ਬ੍ਰੈਡ ਦੇ
ਬ੍ਰੈਡ ਲਿਆਵਾਂ ਫਿਰ?
ਬ੍ਰੈਡ ਲਿਆਈ ਨਾਲ ਸਾਂ ਘੱਟ ਮਸਾਲਾ ਜਿਹਾ ਹੁੰਦਾ ਉਹਨਾਂ ਚ, ਦਾਲ ਜਿਵੇਂ
ਠੀਕ ਆ।
ਲੱਗੇ
ਬ੍ਰੈਡ ਦਸਾਂ ਦਾ ਹੁੰਦਾ ਜੀ? ਬ੍ਰੈਡ ਵੀ ਦਸਾਂ ਦਾ ਹੁੰਦਾ ਜੀ?
ਹੈ।
ਬ੍ਰੈਡ ਵੀ ਦਸਾਂ ਦਾ ਹੁੰਦਾ ਜੀ?
ਅੱਛਾ,
ਬ੍ਰੈਡ
ਸਮੋਸੇ ਚ ਜ਼ਿਆਦਾ ਸਬਜ਼ੀ ਨਹੀਂ ਹੁੰਦੀ।
ਪੰਦਰਾਂ ਦਾ ਦਿੰਦੇ।
ਬ੍ਰੈਡ ਵੀ ਪੰਦਰਾਂ ਦਾ।
ਹਾਂ,
ਹਾਂ।
ਉਹਨੂੰ ਕਹ ਤੇਲ ਤੂਲ ਜਣਾ ਹੋਵੇ ਯਾਰ, ਜਿਹੜੀ ਚੀਜ਼ ਹੋਈ ਦੇ ਆ।
ਉਹ ਤਾਂ ਮਾਮੂ ਮਗਰ ਹੋਊ ਹੀ।
ਹੈਂ, ਤੇਲ ਤਾਂ ਹੋਊਗਾ, ਉਹ ਕਿਹੜਾ ਫਿਰ ਉਹ ਕੀਤੇ ਹੋਣਗੇ।
ਹਾਂ, ਉਹ ਕਹਿਣਾ ਕੀ ਹੋਣਾ ਲੱਗੇ।
ਬ੍ਰੈਡ ਵੀ ਪੰਦਰਾਂ ਦਾ, ਪੰਦਰਾਂ ਦਾ।
ਹੈਂ, ਬ੍ਰੈਡ ਵੀ ਪੰਦਰਾਂ ਦਾ,
ਇਹ ਬੈਗ 'ਚ ਘੱਟ ਹੁੰਦਾ ਤੇਲ ਤੂਲ ਜਿਹਾ ਤੇ।
ਐਂ ਕਰ ਯਾਰ,
ਬ੍ਰੈਡ ਵੀ ਪੰਦਰਾਂ ਦਾ ਬਾਈ,
ਹੈਂ,
ਬਰਗਰ ਫੜ ਲਿਆ ਜਾ ਕੇ,
ਬ੍ਰੈਡ ਵੀ ਪੰਦਰਾਂ ਦਾ ਬਾਈ।
ਚਿਕਨ ਬਰਗਰ ਫੜ ਲਿਆ ਜਾ ਕੇ।
ਗੱਲ ਸਹੀ ਹੈ।
ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ ਬਾਈ, ਸਾਰੇ ਤੁਹਾਡੇ ਰੋਟੀਆਂ ਲਹਾ ਕੇ ਲਿਆਉਣਾ।
ਮੈਂ ਨਹੀਂ ਐ ਮੈਂ ਖੁੱਲੇ ਪੈਸੇ ਹੋਰ ਹੈਗੇ ਤਾਂ ਦੇ ਦੇਣਾ,
ਅੱਜ ਰੋਟੀ ਨਹੀਂ ਖਾਂਦੇ ਆਪਾਂ।
ਠੀਕ ਆ। ਅੱਜ ਬਾਈ ਪਾ ਕੱਢ ਹੀ ਲੈ ਬਈ ਜਿਹੜਾ ਆਪਾਂ ਸਾਰੇ ਪੀਜ਼ਾ ਆਰਡਰ ਕਰ ਲੈਂਦੇ ਆ।
ਕਮਾ ਲੈਂਦੇ ਆ ਯਾਰ ਅੱਜ ਤਾਂ, ਚਲੋ ਕੁਛ ਨਹੀਂ, ਕੋਈ ਵੱਡੀ ਗੱਲ ਨਹੀਂ।
ਹੂੰ,
ਇੱਧਰ
ਕਰ ਦਈਏ ਪੀਜ਼ਾ ਆਰਡਰ ਡੋਮੀਨੋਜ਼ ਚੋਂ।
ਇੱਧਰ ਬਥੇਰਾ ਵੱਡਾ ਪਿੰਡ ਦਾ।
ਕਰਦੇ ਜੀ ਦਮ ਰੱਖਦਾ ਇੰਨਾ ਯਾਰ।
ਹਾਂ ਹਾਂ
ਖਵਾਉਣ ਦਾ ਪੈਸੇ ਗਏ ਆ ਘੱਟ ਮਿੱਤਰਾ।
ਚੱਲ ਜੀ ਮਾਮਾ ਕੰਮ।
ਚੱਲ ਜੀ ਚੱਲ ਜੀ, ਆਏ ਹੁਣ ਆ ਜਾਣਗੇ।
ਸਮੋਸੇ ਲੈ ਕੇ ਆਈ ਬਿੱਲੇ ਯਾਰ, ਹੋਰ ਨਾ ਕੋਈ ਲੈ ਕੇ ਆਈ।
ਠੀਕ ਆ।
ਲੈ ਵੀ।
ਮੈਂ ਤਾਂ ਬ੍ਰੈਡ ਲਿਆ ਦੀ।
ਤੇਲ ਤੂਲ ਬੜਾ ਹੁੰਦਾ ਮਾਸੀ
ਠੀਕ ਆ ਜੀ।
ਪਚਾਸ।
ਉਹਨਾਂ ਚ।
ਪੰਜਾਹ ਹੋਰ।
ਮੰਨ ਲੈ ਗੱਲ।
ਮੈਂ ਤਾਂ ਉਹੀ ਮੰਨਦੀ ਤੇਰੀ ਗੱਲ।
ਲਿਆਓ ਜੀ।
ਟੋਰਾ ਟੋਰੀ ਜਾਊਗੀ ਬਾਅਦ ਚ, ਗਰਮੀ ਬਾਹਲੀ ਆ।
ਆ ਸੌ ਜਮ੍ਹਾਂ ਕਰਾ ਦੂੰ, ਪੰਜਾਹ ਦਾ ਸਮਾਨ ਲਿਆਉਂ।
ਸਹੀ ਗੱਲ ਆ ਨਾ,
ਬਸ ਜੋ ਮਰਜ਼ੀ ਕਰ ਲੈ।
ਠੀਕ ਆ।
ਤੇਲ ਬੜਾ ਹੁੰਦਾ ਉਹਨਾਂ ਚ।
ਹੂੰ।
ਹੁਣ ਤੈਨੂੰ ਵੀ ਹੁਣ ਇਹਦੇ ਵਿੱਚ ਤੇਰੀ ਤੇਰੀ ਤਨਖਾਹ ਵੀ ਤੈਨੂੰ ਫੜਾਤੀ ਮੈਂ।
ਠੀਕ ਆ ਜੀ।
ਠੀਕ ਹੈ, ਬਸ ਹੁਣ ਤੂੰ ਇਹਦੇ ਵਿੱਚ ਹੁਣ ਹਾਂ ਲੋ- ਫਿਰ
ਇੰਨੀ ਤਨਖਾਹ ਮੈਂ ਹੁਣ ਜੇ ਰਾਹ 'ਚ ਲੁੱਟ ਲਿਆ ਕਿਸੇ ਨੇ ਮੈਨੂੰ।
ਸਾਂਭ ਲਈ ਭਾਈ ਧਿਆਨ ਨਾਲ ਜਾਈ ਲੁੱਟਣ ਵਾਲਾ।
ਨਾਲ ਦੋ ਜਣੇ ਲੈ ਜਾ। ਨਹੀਂ ਤਾਂ ਦੋ ਜਣੇ ਲੈ ਜਾ ਨਾਲ, ਇੱਥੋਂ ਰਾਹ ਤੋਂ ਜਾਂਦੇ ਨਾਲ ਉਹਨਾਂ ਨੇ ਖਵਾ
ਠੀਕ ਹੈ, ਲਈ ਜਾਂਦਾ ਮੈਂ ਇੱਕ ਦਿਨ ਨਾਲ ਰੰਗ ਵਾਲੇ ਨੂੰ ਫੜ ਕੇ ਲੈ ਜਾਂਦਾ ਨਾਲ।
ਰੰਗ ਨਾਲ ਲੈ।
ਕੀ ਕਹਿੰਦੇ ਬਈ ਕਮੈਂਟਾਂ 'ਚ?
ਹੈਂ, ਕਮੈਂਟ 'ਚ ਕਹਿੰਦੇ ਕਿੱਕਰ ਸਿੰਘ ਦੀਆਂ ਲੱਤਾਂ ਤੋੜੋ ਕਹਿੰਦੇ।
ਕਮੈਂਟਾਂ 'ਚ ਕੀ ਕਹਿੰਦੇ ਆ? ਲੱਤਾਂ ਤੋਂ
ਮੈਨੂੰ ਕਹਿੰਦੇ ਤਿਰੰਗਾ ਹੀ ਪਾਈ ਫਿਰਦਾ ਪਤੰਦਰਾ, ਚਾਦਰਾ ਹੋਰ, ਕੁੜਤਾ ਹੋਰ, ਪੱਗ ਹੋਰ। ਹੂੰ, ਇਹ ਦੇਖੋ।
ਆ ਲਿਆਂਦੇ ਜੀ ਸਮੋਸੇ, ਸਮੋਸੇ ਤੇ ਬ੍ਰੈਡ।
ਜੇ ਔਰ ਦੂਜੀ ਗੱਲ, ਇੱਕ ਗੱਲ ਹੋਰ, ਮੁੰਡੇ ਨੇ ਵਾਕਈ ਬਚਤ ਕਰਕੇ ਮੈਨੂੰ ਪੈਸੇ ਮੋੜ ਕੇ ਫੜਾਏ ਆ, ਮੈਂ ਦਿਖਾ ਦਿਆਂ। ਤੇ
ਅੱਧੇ ਮੈਂ ਜਮ੍ਹਾਂ ਕਰਾਇਆ ਹੈ।
ਆਹ ਪੈਸੇ ਇਹਨੇ ਬਚਾ ਕੇ ਲਿਆ ਕੇ ਦਿੱਤੇ ਆ ਬਈ ਮੈਨੂੰ ਵੀਹ ਰੁਪਏ। ਠੀਕ ਹੈ, ਮਸਤੀ ਦਾ ਮਾਹੌਲ ਆ ਪੂਰਾ ਆਪਣਾ ਸੱਟ ਦੇ ਉੱਤੇ, ਤੇ ਆ ਬੈਠੇ ਆਰਾਮ ਨਾਲ, ਨਾ ਕੋਈ ਫਿਕਰ ਨਹੀਂ ਕਿਸੇ ਨੂੰ, ਕੋਈ ਟੈਨਸ਼ਨ ਨਹੀਂ।
ਹੂੰ।
ਕੋਈ ਫਾਕਾ ਨਹੀਂ।
ਵੀਡੀਓ ਬਣਦੀ ਆ ਬਣੇ, ਨਾ ਬਣਦੀ ਨਾ ਬਣੇ। ਆ ਸਾਡੀ ਮਾਤਾ ਸ਼੍ਰੀ ਪਈ ਆ ਇੱਧਰ।
ਆਰਾਮ ਕਰੀ ਜਾਂਦੇ ਆ। ਹੁਣ ਲਿਆਂਦੇ ਆ ਸਮੋਸੇ, ਸਮੋਸੇ ਖਾਵਾਂਗੇ।
ਆ
ਘਾਟਾ ਸੋਵਾਂਗੇ।
ਆ ਤੇ ਇਹ
ਆਹ ਦੇਖ ਪਈ ਆ ਰਣਜੀਤ ਕੌਰ ਭੈਣ ਕੋਲੋਂ ਗਈ ਆ ਕੁੱਛੜ
ਫੇਰ ਕਰਾਂਗੇ ਗੱਲ।
ਆ ਪਈਆਂ ਪੇਟ ਪੂਜਾ ਕਰਕੇ ਫੇਰ ਕਿਤੇ ਕੰਮ ਤੇ ਲੱਗਾਂਗੇ।
ਕੁੜੀ ਸ਼ਹਿਰ ਢੰਡੋਰਾ। ਇੱਕ ਤਾਂ ਇੱਕ ਇੱਕ ਤਾਂ ਮੈਨੂੰ ਐ ਲੱਗਦਾ ਆ ਸਿੱਧਰੀ ਮੇਰੇ ਪੱਲੇ ਪਾਤੀ ਤੁਸੀਂ ਹੈ, ਪਰ ਮੈਂ ਕੁੱਟਾਂ ਨਾ ਦਾ ਕੀ ਕਰਾਂ?
ਹਾਂ।
ਤੁਸੀਂ ਮੈਨੂੰ ਮੈਂ ਮਿੰਟ ਚ ਕਹਿੰਦੇ ਵੀ ਤੁਹਾਨੂੰ ਤੁਸੀਂ ਕੁੱਟਦੇ ਹੋ।
ਆ
ਆਹ ਦੇਖ ਲੈ ਚੜਲ ਅੱਗੇ ਮੈਨੂੰ ਅਜੇ ਵੀ ਦਿਖੀ ਹੱਥ ਤੇ ਚੱਕੀ ਬੈਠਾ ਹਾਂ ਬੇਟਾ।
ਆ ਸੇ ਬਾਈ ਦੇ ਹੱਥ 'ਚ ਦਿਖ ਗਿਆ ਜੀ, ਹੁਣ ਦਿਖ ਗਿਆ।
ਮਾਸੀ।
ਨਹੀਂ, ਸਾਡੇ ਸਾਹਮਣੇ ਤਾਂ ਨਾ ਬੋਲਦੇ, ਪਾਸੇ ਤੇ ਚੱਜ ਨਾਲ ਬੋਲ ਪਏ ਬਰਕਤ ਨਾਲ।
ਹੂੰ।
ਬੈਠੋ ਇੱਥੇ ਹੁਣ,
ਮੈਂ ਬੋਲੀ ਤੇ ਜਾਣੀ ਹੁੰਦੀ ਆ, ਇੰਨਾ ਵੀ ਨਹੀਂ ਬੋਲਣਾ ਚਾਹੀਦਾ, ਮਾੜਾ ਹੁੰਦਾ ਬੋਲਣਾ।
ਮੂਹਰੇ ਨਹੀਂ ਬੋਲਣਾ ਹੁੰਦਾ, ਮਤਲਬ ਮੂਹਰੇ ਨਹੀਂ ਬੋਲਣਾ।
ਹਾਂ, ਮੂਹਰੇ ਨਹੀਂ ਬੋਲਣਾ ਹੁੰਦਾ ਵੱਡੇ।
ਐ ਤਾਂ ਮੇਰੇ ਘਰ ਵਾਲੀ ਸਿਆਣੀ ਆ ਬਈ, ਐਵੇਂ ਨਾ ਤੁਸੀਂ ਨਿੰਦੀ ਜਾਇਆ ਕਰੋ।
ਹੂੰ।
ਤੂੰ ਕੁੜ ਕੇ ਮੈਂ ਤੈਨੂੰ ਦੱਸਾਂ ਗੱਲ, ਤੂੰ ਇੱਥੇ ਆ ਕੇ ਸਾਡੇ ਘਰੇ ਉਂਗਲਾਂ ਨਾ ਲਾਇਆ ਕਰ, ਸਾਡੇ ਘਰ ਪੜਦੀ ਆ।
ਅਸੀਂ ਕਿਹਾ ਨਾ ਭਾਈ, ਆਪਾਂ ਤਾਂ ਜਿੰਨਾ ਕੁ ਬੁਲਾਉਣਾ ਸੀ ਬੁਲਾ ਹੀ ਲਈ।
ਉਂਗਲਾਂ ਤਾਂ ਆਂਟੀ ਵਾਲੀਆਂ ਲਾਉਂਦੀ ਆ,
ਹੈਂ,
ਆਦਰ ਸਮਾਨ ਕਰਦੀ ਹਾਂ ਸਾਰਿਆਂ ਦਾ।
ਉਂਗਲਾਂ ਤਾਂ ਆਂਟੀ ਵਾਲਾ ਲਾਉਂਦੀ ਆ।
ਆਹ ਦੇਖੋ ਜੀ, ਤੁਹਾਨੂੰ ਮੈਂ ਗੱਲ ਦੱਸਦਾ, ਅਸੀਂ ਸਾਡਾ ਘਰ ਵਸ ਜਾਵੇ, ਸਾਡਾ ਕਰੇਵੇ 'ਚ ਵੀ ਵਸ ਜਾਵੇ ਤੇ ਸਾਡਾ ਵਸ ਜਾਵੇ ਮੁਕਲਾਵੇ 'ਚ ਵੀ, ਪਰ ਬਸ ਦੋ ਬੁੜੀਆਂ ਇਹੋ ਜਿਹੀਆਂ ਸਾਡੀ ਲਾਈਫ ਦੇ ਵਿੱਚ ਜਿਹੜੀਆਂ ਦੋਨੇ ਘਰ ਨਹੀਂ ਵਸਾਉਣ ਦਿੰਦੀਆਂ।
ਕਰੇਵੇ ਚ ਤਾਂ ਨਹੀਂ।
ਇੱਕ ਆਹ ਨਹੀਂ ਵਸਾਉਣ ਦਿੰਦੀ, ਇੱਕ ਆਹ ਨਹੀਂ ਵਸਾਉਣ ਦਿੰਦੀ, ਦੋਨੇ ਹੀ ਠੇਕੇਦਾਰ ਦੀਆਂ।
ਅੱਛਾ, ਮੈਂ ਤਾਂ ਬਸਾਉਣੀ ਐ। ਮੈਂ ਇਹ ਕਹਿੰਦੀ ਆ ਵੀ ਮੇਰੀ ਧੀ ਦਾ ਘਰ ਬਸ ਜੇ, ਪਰ ਜਿਹੜੀ ਆ ਨਣਦ ਬੈਠੀ ਹੈ ਨਾ ਮੇਰੀ ਕੁੜੀ ਦੀ,
ਮਕਲਾਵੇ ਚ ਵੀ ਸੌਂਦੀ ਆ, ਕਰੇਵੇ ਚ ਵੀ ਸੌਂਦੀ।
ਛੇਤੀ ਕਰੋ।
ਇਹ ਨਹੀਂ ਬਸਣ ਦਿੰਦੀ, ਇਹ ਉਂਗਲਾਂ ਲਾਉਂਦੀ ਐ।
ਇਹ ਅੱਗ ਦੀ ਨਾਲ ਆ, ਇਹ ਅੱਗ ਦੀ ਨਾਲ ਆ।
ਤੂੰ ਬੈਠੀ ਆਂ, ਅੱਖ ਦੀ ਜੜ ਚ ਮੂਸਣ ਲੱਗਿਆ।
ਮੈਂ ਤਾਂ ਮੇਰੀ ਧੀ ਕਰਕੇ ਬੈਠੀ ਐ ਵੀ ਕਿਤੇ ਮੇਰੀ ਧੀ ਨੂੰ ਮਾਰ ਨਹੀਂ ਨਾ ਦੇਣ, ਤੁਹਾਡਾ ਕੀ ਪਤਾ।
ਹੂੰ।
ਹਾਂ
ਚੱਲੇ ਅੱਜ ਕੋਲੇ ਕੱਲ ਇਹ ਜਿਹਾ ਕੁਝ
ਹਾਂ,
ਹੋਰ ਇਹ
ਹੂੰ।
ਮਾਰ ਕੇ ਮਿੰਟੀ ਲਾਉਂਦੇ ਨੇ, ਕਹਿ ਦਿੰਦੇ ਅਟੈਕ ਹੋ ਗਿਆ ਕੁੜੀਆਂ ਨੂੰ।
ਇੱਧਰ ਇੱਥੇ ਨੀਚੇ ਰੱਖ ਕੇ ਉੱਥੇ ਪਾਓ ਜ਼ਮੀਨਾਂ ਨੀਚੇ ਕੱਟ ਕੇ ਨਾ ਉਹ ਪਲੇਟਾਂ ਥੱਲੇ ਰੱਖ ਕੇ ਪਾ ਲਓ,
ਉੱਡਣੀਆਂ ਸਹੀ, ਮੰਜੇ ਤੇ ਰੱਖ ਲੈ, ਇੱਥੇ ਥੱਲੇ ਰੱਖ।
ਇੱਥੇ ਨੀਚੇ ਰੱਖ ਲਓ। ਹਾਂ ਠੀਕ ਹੈ।
ਹੋ ਗਿਆ ਤੇ ਕਾਪੀ ਕਿੱਥੇ?
ਨਾਟਕ ਕੀ ਕਰੈਕਟਰ ਕਰ ਰਿਹਾ ਫਿਰ? ਬਲੌਗ ਬਣਾਈਏ ਆਪਾਂ। ਇਹਦਾ ਕਰੈਕਟਰ ਕਾਲੇ ਦਾ ਇਹਦਾ ਠੀਕ ਆ।
ਗੇਦਾ।
ਇੰਨਾ ਤਕੜਾ।
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਸ਼ੂਟ ਕਰ ਰਹੇ ਹਾਂ, ਜਿਹੜਾ ਬੰਦਾ ਕੈਮਰਾਮੈਨ ਕਰ ਰਿਹਾ ਹੈ ਨਾ, ਉਹ ਬਾਈ ਆਪਣਾ ਜਿਹੜਾ ਬਹੁਤ ਵੱਡੀਆਂ ਫਿਲਮਾਂ 'ਚ ਕੰਮ ਕਰ ਚੁੱਕਿਆ ਹੈ। ਅੱਜ ਸਾਨੂੰ ਮਿਲਿਆ, ਬਹੁਤ ਖੁਸ਼ੀ ਹੋ ਰਹੀ ਹੈ ਸੱਚੀ, ਬਹੁਤ ਹਾਂ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਵੱਡੀਆਂ ਫਿਲਮਾਂ 'ਚ ਕੰਮ।
ਸਾਨੂੰ ਬਹੁਤ ਕੁਝ ਸਿਖਾ ਵੀ ਰਿਹਾ।